Indian TV News Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ Indian TV News Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸਾਰੇ ਐਮਸੀ ਸਾਹਿਬਾਨਾਂ ਦੀ VOTING ਦੁਬਾਰਾ ਹੋਊਗੀ। ਜੇ VOTING successful ਹੋ ਜਾਂਦੀ ਹੈ, ਉਦੋਂ ਬਾਅਦ ਉਹਨੂੰ ਨੋਟਿਸ ਦਿੱਤਾ ਜਾਊਗਾ। ਇਹ ਜਿਹੜੇ ਟੈਂਡਰ ਹੁੰਦੇ ਆ, ਠੇਕੇ ਹੁੰਦੇ ਆ, ਇਹ ਨਹੀਂ ਹੈਗਾ ਵੀ ਡੀਸੀ ਦਾ ਚਿੱਤ ਕੀਤਾ ਤੇ ਮਾਰੀ ਘੁੱਗੀ ਤੇ ਇਹ ਕੈਂਸਲ ਹੋ ਗਏ। ਤਾਂ ਵਪਾਰੀਆਂ ਨੂੰ ਬੁੱਧੂ ਬਣਾਉਣਾ ਬੰਦ ਕਰੋ। ਇਹ ਸਾਡੀ ਪੜ੍ਹੀ ਲਿਖੀ ਕਲਾਸ ਹੈ, ਠੀਕ ਹੈ? ਤੁਸੀਂ ਪਾਵਰ ਦੇ ਵਿੱਚ ਬੈਠੇ ਹੋ, ਤੁਸੀਂ ਰਾਜੇ ਹੋ। ਕੋਈ ਆਈਏਐਸ ਹੈ, ਆਈਪੀਐਸ ਹੈ, ਜਿਹੜੇ ਐਮਐਲਏ, ਐਮਪੀ ਹੈ, ਸਾਡੇ ਲਈ ਤੁਸੀਂ ਰਿਸਪੈਕਟੇਬਲ ਹੋ, ਅਸੀਂ ਤੁਹਾਡੀ ਰਿਸਪੈਕਟ ਕਰਦੇ ਹਾਂ। ਤੇ ਤੁਹਾਡੀ ਰਿਸਪੈਕਟ ਕਰਕੇ ਹੀ ਆਹ ਤੁਹਾਡਾ ਜਿਹੜਾ ਡਰਾਮਾ ਕਿਹਾ ਗਿਆ ਸੀ 26 ਐਮਸੀ ਵਾਲਾ ਕਰਨਾ ਪਿਆ। ਨਹੀਂ, ਕਿਸੇ ਤੋਂ ਇਹ ਗੱਲ ਲੁਕੀ ਨਹੀਂ। ਜੇ ਪ੍ਰਸ਼ਾਸਨ ਸੋਚ ਲੇ, ਪ੍ਰਸ਼ਾਸਨ ਮਨ ਬਣਾ ਲੇ, ਜਦੋਂ ਪਾਰਕਿੰਗ ਵਾਲੇ ਦੇ ਗੁੰਡਿਆਂ ਨੇ, ਟੋ ਵੈਨ ਵਾਲੇ ਗੁੰਡਿਆਂ ਨੇ ਧੋਬੀ ਬਾਜ਼ਾਰ 'ਚ ਗੁੰਡਾਗਰਦੀ ਕੀਤੀ ਸੀ, ਉਹਦੇ ਸੰਬੰਧਿਤ ਪਰਚਾ ਦਰਜ ਹੋ ਗਿਆ। ਮੇਰੀ ਨਾ ਸਾਰੇ ਵੀਰਾਂ ਨੂੰ ਬੇਨਤੀ ਹੈ, ਆ ਜਿਹੜੇ ਰੋਡ ਤੇ ਬੈਠੇ ਆ, ਸਾਰੇ ਖੜੇ ਵੀ ਬੈਠੋ ਪਲੀਜ਼। ਆ ਸਾਰੇ ਆ ਜਾਓ ਵੀਰ, ਬੈਠੋ। ਯਾਰ, ਹੱਥ ਬੰਨ੍ਹ ਕੇ ਬੇਨਤੀ ਹੈ, ਇਹ ਐ ਨਹੀਂ, ਇਹ ਲੰਬਾ ਚੱਲਣਾ ਕੰਮ। ਬਹਿ ਜਾਓ ਸਾਰੇ, ਬੈਠੋ ਪਲੀਜ਼। ਠੀਕ ਹੈ ਨਾ? ਬੜੀਆਂ ਹੋਟਲ ਵਾਲੇ, ਮੇਰੀ ਬੇਨਤੀ ਹੈ ਸਾਰਿਆਂ ਨੂੰ, ਹੱਥ ਬੰਨ੍ਹ ਕੇ ਬੈਠ ਜਾਓ, ਬੈਠੋ।
ਮੇਰੇ ਦੋਸਤੋ, ਬੈਠ ਜਾਓ। ਜੇ ਕੋਈ ਆ ਕੇ ਮੋਢੇ ਤੇ ਹੱਥ ਰੱਖ ਕੇ ਬਿਠਾਊਗਾ, ਫੇਰ ਵੀ ਬੈਠਾਂਗੇ ਆਪਾਂ ਇੱਕ ਦੂਜੇ ਨੂੰ। ਫੇਰ ਕੋਈ ਕਿਸੇ ਨੂੰ ਘੂਰੂਗਾ, ਕੋਈ ਕੁਝ ਹੋਰ ਕਰੂਗਾ। ਪਲੀਜ਼ ਬੈਠੋ। ਜਿੰਦਾਬਾਦ, ਜਿੰਦਾਬਾਦ। ਨਹੀਂ ਚਲੇਗੀ, ਨਹੀਂ ਚਲੇਗੀ। ਭੰਡਾਰੀ, ਬਿਠਾ ਸਾਰਿਆਂ ਨੂੰ।
ਧਰਨੇ ਤੇ ਗੋਲਡੀ ਆਏ ਸੀ। ਹਾਂ, ਵਧੀਆ ਵਧੀਆ, ਤੂੰ ਦੱਸ। ਹਾਂ, ਲੱਗਿਆ। ਹਾਂ, ਕਿੰਨੇ ਖੇਡ ਤੇ ਲੱਗਿਆ? ਵੀਡੀਓ ਬੰਦ ਕਰ। ਉਹ ਚੱਲਣ ਦੀ ਆ।
ਇਹਨਾਂ ਰੋਡ ਉੱਤੇ ਲੋਕਾਂ ਦਾ ਖਹਿੜਾ ਛੱਡੀਏ, ਇਹਨਾਂ ਮਾੜੀਆਂ ਸਿਆਸਤਾਂ ਤੋਂ ਉੱਪਰ ਉੱਠ ਕੇ ਤੇ ਆਓ ਆਪਣਾ ਸੰਘਰਸ਼ਾਂ ਦਾ ਰਾਹ ਚੁਣੀਏ। ਸੰਘਰਸ਼ ਕਰਕੇ ਮੋਦੀ ਵੱਲੋਂ ਬਣਾਏ ਹੋਏ ਤਿੰਨੇ ਕਾਲੇ ਕਾਨੂੰਨ, ਉਹਨਾਂ ਨੂੰ ਰੱਦ ਕਰਾਈਏ। ਜਿਹੜੇ ਜਿੱਥੇ ਦਾ ਕੀਤੀ ਲੋਕਾਂ ਨੂੰ ਮਾਰੀ।